ਮਰੇ ਨੀ।
ਰਾਜਵੀਰ ਜਵੰਦਾ ਨੂੰ ਦੇਖਣ ਦੇ ਲਈ ਹੁਣ ਵੀ ਅੱਖਾਂ ਦੇ ਵਿੱਚ ਉਹੀ ਆਸ ਹੈ ਕਿ ਉਹ ਕਿਸੇ ਤਰ੍ਹਾਂ ਵਾਪਸ ਮੁੜ ਆਵੇ। ਅੱਜ ਉਹਨਾਂ ਦੇ ਨਮਿਤ ਅੰਤਿਮ ਅਰਦਾਸ ਅਤੇ ਭੋਗ ਪੈਣਾ। ਉਹਨਾਂ ਦੇ ਘਰ ਦੀਆਂ ਕੰਧਾਂ ਤੱਕ ਰੋ ਰਹੀਆਂ ਨੇ ਕਿ ਇਹ ਬਣ ਕੀ ਗਿਆ। ਉਹਨਾਂ ਦੇ ਮਾਂ ਬੇਬਸ ਅਤੇ ਬੁਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੇ ਨੇ। ਉਹਨਾਂ ਦੀ ਪਤਨੀ ਅਤੇ ਬੱਚਿਆਂ ਨੂੰ ਸਮਝ ਹੀ ਨਹੀਂ ਆ ਰਹੀ ਕਿ ਉਹਨਾਂ ਨੇ ਜ਼ਿੰਦਗੀ ਕਿਵੇਂ ਕੱਢਣੀ ਹੈ। ਕਿਸੇ ਵੀ ਪਿਓ ਦੇ ਲਈ ਸਭ ਤੋਂ ਦੁਖਦਾਇਕ ਇਹੀ ਹੁੰਦਾ ਹੈ ਕਿ ਇਹੋ ਜਿਹੀ ਉਮਰ ਦੇ ਵਿੱਚ ਆ ਕੇ ਜਦੋਂ ਛੋਟੇ-ਛੋਟੇ ਬੱਚੇ ਨੇ ਤਾਂ ਉਹਨਾਂ ਦੀ ਧੀ ਵਿਧਵਾ ਹੋ ਜਾਵੇ। ਅੱਜ ਘਰ ਦੇ ਨੇੜੇ ਹੀ ਅੰਤਿਮ ਅਰਦਾਸ ਦੇ ਲਈ, ਭੋਗ ਦੇ ਲਈ ਟੈਂਟ ਲਗਾਏ ਜਾ ਰਹੇ ਨੇ, ਜਿੱਥੇ ਰਾਜਵੀਰ ਜਵੰਦਾ ਦਾ ਸਹੁਰਾ ਪਰਿਵਾਰ, ਉਹਨਾਂ ਦੇ ਪੱਕੇ ਦੋਸਤ ਭਰਾਵਾਂ ਵਰਗੇ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਗਗਨ ਕੋਕਰੀ, ਪਿੰਕੀ ਧਾਲੀਵਾਲ, ਸੁਖਵਿੰਦਰ ਸੁੱਖੀ, ਕਈ ਹੋਰ ਵੱਡੇ ਨਾਮੀ ਚਿਹਰੇ ਪਹਿਲਾਂ ਤੋਂ ਹੀ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਨੇ ਅਤੇ ਵੱਡੇ ਭਰਾਵਾਂ ਵਾਂਗ ਹਰੇਕ ਦੇ ਨਾਲ ਮਿਲ ਰਹੇ ਨੇ। ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਭੋਗ ਦੀਆਂ, ਪਰਿਵਾਰ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਹਰ ਪਾਸੇ ਇੱਕ ਚੁੱਪ ਅਤੇ ਸੁੰਨ ਵੱਟੀ ਹੋਈ ਹੈ। ਹਾਲਾਤ ਬੇਹੱਦ ਹੀ ਗੰਭੀਰ ਬਣੇ ਹੋਏ ਨੇ ਇਸ ਸਮੇਂ ਵੀ। ਭੋਗ ਦੇ ਲਈ ਜਦੋਂ ਟੈਂਟ ਲਗਾਇਆ ਜਾ ਰਿਹਾ ਸੀ ਤਾਂ ਉਸ ਦੀਆਂ ਕੁਝ ਤਸਵੀਰਾਂ ਤੇ ਵੀਡੀਓ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਕੰਵਰ ਗਰੇਵਾਲ ਅਤੇ ਰਾਜਵੀਰ ਜਵੰਦਾ ਦੇ ਸਹੁਰੇ ਪਰਿਵਾਰ ਤੋਂ ਇਲਾਵਾ ਕੁਲਵਿੰਦਰ ਬਿੱਲਾ ਨੂੰ ਵੀ ਦੇਖਿਆ ਜਾ ਸਕਦਾ ਹੈ। ਗਮਗੀਨ ਮਾਹੌਲ ਦੇ ਵਿਚਾਲੇ ਇੱਥੇ ਲੋਕ ਪਹੁੰਚ ਰਹੇ ਨੇ। ਬੀਤੇ ਦਿਨੀ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਵੀ ਪਹੁੰਚੇ ਸੀ, ਜੋ ਕਿ ਚੰਗੀ ਤਰ੍ਹਾਂ ਸਮਝ ਸਕਦੇ ਨੇ ਕਿ ਇੱਕ ਜਵਾਨ ਪੁੱਤ ਦਾ ਇਸ ਤਰ੍ਹਾਂ ਚਲੇ ਜਾਣਾ, ਜੋ ਕਿ ਕਮਾਊ ਪੁੱਤ ਸੀ, ਹੋਣਹਾਰ ਅਤੇ ਸਾਊ ਸੀ, ਜਦੋਂ ਉਹ ਚਲਾ ਜਾਂਦਾ ਤਾਂ ਘਰ ਦੇ ਹਾਲਾਤ ਕੀ ਹੁੰਦੇ ਨੇ। ਰਾਜਵੀਰ ਜਵੰਦਾ ਦੇ ਪਿੰਡ ਦੇ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਦੁੱਖ ਵੰਡਾਉਣ ਦੇ ਲਈ ਅੱਜ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਨੇ। ਜਿੱਥੇ ਬੀਤੇ ਦਿਨੀ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਇੱਥੇ ਪਹੁੰਚੇ ਸੀ, ਉਹ ਚੰਗੀ ਤਰ੍ਹਾਂ ਉਸ ਦੁੱਖ ਨੂੰ ਸਮਝ ਸਕਦੇ ਨੇ ਕਿ ਮਾਂ ਦੇ ਦਿਲ ਦੇ ਉੱਪਰ ਕੀ ਬੀਤ ਰਿਹਾ ਹੈ। ਉਹਨਾਂ ਨੇ ਵੀ ਆਪਣਾ ਜਵਾਨ ਪੁੱਤ, ਮਸ਼ਹੂਰ ਗਾਇਕ, ਇਕਲੌਤਾ ਪੁੱਤ ਗਵਾ ਦਿੱਤਾ ਹੈ ਅਤੇ ਇਸ ਮਗਰੋਂ ਜਦੋਂ ਉਹ ਰਾਜਵੀਰ ਦੇ ਘਰ ਪਹੁੰਚੇ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ। ਅੱਜ ਅੰਤਿਮ ਅਰਦਾਸ ਰੱਖੀ ਗਈ ਹੈ ਰਾਜਵੀਰ ਜਵੰਦਾ ਦੇ ਲਈ। ਪਰਿਵਾਰਿਕ ਮੈਂਬਰਾਂ ਤੋਂ ਇਲਾਵਾ ਵੱਖ-ਵੱਖ ਆਗੂ ਇਸ ਮੌਕੇ ਤੇ ਪਹੁੰਚ ਰਹੇ ਨੇ। ਉਹਨਾਂ ਦੇ ਪੱਕੇ ਮਿੱਤਰ ਤਾਂ ਬੀਤੇ ਕਈ ਦਿਨਾਂ ਤੋਂ ਉਹਨਾਂ ਦੇ ਘਰ ਦੇ ਵਿੱਚ ਹੀ ਪਰਿਵਾਰ ਦਾ ਹੌਸਲਾ ਵਧਾਉਣ ਦੇ ਵਿੱਚ ਲੱਗੇ ਹੋਏ ਨੇ। ਪੰਜਾਬੀ ਗਾਇਕ ਰਾਜਵੀਰ ਜਵੰਦਾ ਐਕਸੀਡੈਂਟ ਦੇ ਦੌਰਾਨ ਸਾਨੂੰ ਛੱਡ ਕੇ ਚਲੇ ਗਏ। ਇਸ ਤੋਂ ਬਾਅਦ ਪੰਚਕੂਲਾ ਪੁਲਿਸ ਨੇ ਕਈ ਤਰ੍ਹਾਂ ਦੇ ਸ਼ੱਕ ਸ਼ੁਬੇ ਦੂਰ ਕੀਤੇ, ਕੁਝ ਗੱਲਾਂ ਸਾਹਮਣੇ ਲੈ ਕੇ ਆਂਦੀਆਂ ਅਤੇ ਦੱਸਿਆ ਗਿਆ ਕਿ ਕਿੰਜ ਕੋਈ ਕਾਲੀ ਬਲੈਰੋ ਕਾਰ ਦੇ ਨਾਲ ਟਕਰਾਉਣ ਕਾਰਨ ਹੋਈ ਸੀ। ਇਹ ਪਹਿਲੀਆਂ ਖਬਰਾਂ ਸੀ, ਪਰ ਜਾਂਚ ਤੋਂ ਬਾਅਦ ਇਹ ਸਪਸ਼ਟ ਹੋ ਗਿਆ ਕਿ ਇਹੋ ਜਿਹੀ ਕੋਈ ਵੀ ਘਟਨਾ ਹੋਈ ਹੀ ਨਹੀਂ। ਹਾਦਸੇ ਦਾ ਅਸਲ ਕਾਰਨ, ਜੋ ਕਿ ਸਤਾਈ ਸਤੰਬਰ ਨੂੰ ਹੋਇਆ, ਇਸ ਪੂਰੇ ਘਟਨਾਕ੍ਰਮ ਦੌਰਾਨ ਰਾਜਵੀਰ ਜਵੰਦਾ ਦੇ ਦੋਸਤ ਉਹਨਾਂ ਦੇ ਨਾਲ ਸੀ, ਆਪਣੀ ਆਪਣੀ ਬਾਈਕ ਤੇ ਉਹ ਜਾ ਰਹੇ ਸੀ। ਜਾਂਚ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਨੇ ਚਸ਼ਮਦੀਦਾਂ ਦੇ ਨਾਲ ਗੱਲਬਾਤ ਕੀਤੀ ਅਤੇ ਪੁਸ਼ਟੀ ਕੀਤੀ ਗਈ ਕਿ ਬਾਈਕ ਇੱਕ ਗਾਂ ਦੇ ਨਾਲ ਟਕਰਾ ਗਈ ਅਤੇ ਜਵੰਦਾ ਡਿੱਗ ਪਏ, ਜਿਸ ਤੋਂ ਬਾਅਦ ਇਹ ਸਭ ਕੁਝ ਵਾਪਰਿਆ। ਉਹਨਾਂ ਨੂੰ ਨਜ਼ਦੀਕੀ ਸ਼ੌਰਿਆ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜੋ ਕਿ ਉੱਥੋਂ ਸੌ ਕੁ ਮੀਟਰ ਦੀ ਦੂਰੀ ਤੇ ਸੀ ਅਤੇ ਉੱਥੇ ਕੋਈ ਵੀ ਕਾਲੀ ਬਲੈਰੋ ਕਾਰ ਮੌਜੂਦ ਨਹੀਂ ਸੀ। ਹਾਦਸੇ ਤੋਂ ਤੁਰੰਤ ਬਾਅਦ ਲੋਕਾਂ ਨੇ ਜਵੰਦਾ ਨੂੰ ਹਸਪਤਾਲ ਪਹੁੰਚਾ ਦਿੱਤਾ ਸੀ। ਉਹਨਾਂ ਦੇ ਦਿਮਾਗ ਅਤੇ ਗਰਦਨ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ ਸੀ। ਸੱਠ ਦੀ ਸਪੀਡ ਤੇ ਉਹ ਜਾ ਰਹੇ ਸੀ। ਹਾਲਾਤ ਕਾਫੀ ਗੰਭੀਰ ਬਣੇ ਤਾਂ ਫੋਰਟਿਸ ਹਸਪਤਾਲ ਵਿਖੇ ਉਹਨਾਂ ਨੂੰ ਭਰਤੀ ਕਰਵਾਇਆ ਗਿਆ, ਜਿੱਥੇ ਉਹ ਕਰੀਬ ਗਿਆਰਾਂ ਦਿਨਾਂ ਤੱਕ ਵੈਂਟੀਲੇਟਰ ਤੇ ਪਏ ਰਹੇ ਅਤੇ ਉਸ ਤੋਂ ਬਾਅਦ ਡਾਕਟਰਾਂ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ। ਤਾਂ ਖੈਰ, ਅੱਜ ਸਤਾਰਾਂ ਤਰੀਕ ਹੈ ਤੇ ਰਾਜਵੀਰ ਜਵੰਦਾ ਦੀ ਆਤਮਾ ਦੀ ਸ਼ਾਂਤੀ ਦੇ ਲਈ ਅੱਜ ਉਹਨਾਂ ਦੇ ਜੱਦੀ ਪਿੰਡ ਲੁਧਿਆਣਾ ਦੇ ਵਿੱਚ ਭੋਗ ਸਮਾਰੋਹ ਰੱਖੇ ਗਏ ਨੇ। ਇਸ ਦੇ ਵਿੱਚ ਕਈ ਪ੍ਰਸਿੱਧ ਸ਼ਖਸੀਅਤਾਂ ਸ਼ਾਮਿਲ ਹੋ ਰਹੀਆਂ ਨੇ। ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਦੁਰਘਟਨਾ ਦੇ ਵਿੱਚ ਗਈ ਜਾਨ ਨੂੰ ਲੈ ਕੇ ਲੋਕਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਚੱਕੇ ਜਾ ਰਹੇ ਸੀ ਕਿ ਕੋਈ ਵੀਡੀਓ ਕਿਉਂ ਨਹੀਂ ਸਾਹਮਣੇ ਆਈ, ਜਿਹੜਾ ਹੈਲਮਟ ਦੇ ਉੱਪਰ ਕੈਮਰਾ ਲੱਗਿਆ ਹੁੰਦਾ ਉਸ ਦੀ ਕੋਈ ਰਿਕਾਰਡਿੰਗ ਕਿਉਂ ਨਹੀਂ ਸੀ, ਕਿ ਪੰਜ ਦੇ ਪੰਜ ਦੋਸਤਾਂ ਦੇ ਵਿੱਚੋਂ ਕਿਸੇ ਦੇ ਕੋਲ ਵੀ ਕੋਈ ਕੈਮਰਾ ਨਹੀਂ ਲੱਗਿਆ ਹੋਇਆ ਸੀ। ਇਹੋ ਜਿਹੀਆਂ ਕਈ ਗੱਲਾਂ ਨੇ ਜਿਨ੍ਹਾਂ ਨੂੰ ਲੈ ਕੇ ਲੋਕ ਆਪਣੇ ਪਸੰਦੀਦਾ ਗਾਇਕ ਰਾਜਵੀਰ ਜਵੰਦਾ ਨੂੰ ਲੈ ਕੇ ਚਿੰਤਿਤ ਨੇ ਅਤੇ ਉਹ ਚਾਹੁੰਦੇ ਨੇ ਕਿ ਸੱਚ ਸਾਡੇ ਸਾਹਮਣੇ ਆਵੇ, ਜਿਸ ਦੇ ਚਲਦੇ ਹੋਏ ਪੁਲਿਸ ਵਾਲੇ ਸਾਹਮਣੇ ਆ ਕੇ ਮੀਡੀਆ ਦੇ ਨਾਲ ਗੱਲਬਾਤ ਦੇ ਰਾਹੀਂ ਦੱਸ ਰਹੇ ਨੇ ਕਿ ਆਖਿਰਕਾਰ ਇਹ ਸਾਰੀ ਘਟਨਾ ਹੋਈ ਕਿਵੇਂ ਸੀ। ਤਾਂ ਇਹ ਖਬਰਾਂ ਬੇਹੱਦ ਹੀ ਦੁਖੀ ਕਰਨ ਵਾਲੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਰਾਜਵੀਰ ਜਵੰਦਾ ਸਾਨੂੰ ਛੱਡ ਕੇ ਚਲੇ ਗਏ ਤੇ ਅੱਜ ਉਹਨਾਂ ਦੇ ਜੱਦੀ ਪਿੰਡ ਵਿਖੇ ਉਹਨਾਂ ਦਾ ਅੰਤਿਮ ਸੰਸਕਾਰ ਹੋਣਾ ਹੈ। ਇਸ ਦੇ ਵਿਚਾਲੇ ਉਹਨਾਂ ਦੇ ਫੈਨਸ ਅਤੇ ਚਾਹਣ ਵਾਲੇ ਅਲੱਗ-ਅਲੱਗ ਤਰੀਕੇ ਦੇ ਨਾਲ ਉਹਨਾਂ ਨੂੰ ਟ੍ਰਿਬਿਊਟ ਦੇ ਰਹੇ ਨੇ। ਜੇ ਆਪਾਂ ਬਠਿੰਡੇ ਦੇ ਇੱਕ ਆਰਟਿਸਟ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਰਾਜਵੀਰ ਜਵੰਦਾ ਨੂੰ ਇੱਕ ਅਨੋਖੀ ਸ਼ਰਧਾਂਜਲੀ ਦਿੱਤੀ ਗਈ ਹੈ, ਉਹਨਾਂ ਦਾ ਸੋਪ ਮਾਡਲ ਬਣਾ ਕੇ। ਪਿਛਲੇ ਦਿਨੀ ਸੜਕ ਹਾਦਸੇ ਦੇ ਵਿੱਚ ਮਾਰੇ ਗਏ ਆਪਣੇ ਪਸੰਦੀਦਾ ਗਾਇਕ ਰਾਜਵੀਰ ਜਵੰਦਾ ਨੂੰ ਪਿਆਰ ਕਰਨ ਵਾਲੇ ਲੋਕਾਂ ਦੀ ਕੋਈ ਕਮੀ ਨਹੀਂ ਹੈ। ਅਰਦਾਸਾਂ ਕੀਤੀਆਂ ਜਾ ਰਹੀਆਂ ਸੀ, ਨਮ ਅੱਖਾਂ ਦੇ ਨਾਲ ਇਹੀ ਆਖਿਆ ਜਾ ਰਿਹਾ ਸੀ ਕਿ ਉਹ ਕਿਸੇ ਤਰੀਕੇ ਨਾਲ ਠੀਕ ਹੋ ਜਾਣ, ਭਾਵੇਂ ਛੇ ਮਹੀਨੇ ਸਾਲ ਦਾ ਹੀ ਸਮਾਂ ਲੱਗ ਜਾਵੇ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਤੇ ਅੱਜ ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ। ਬਠਿੰਡਾ ਜ਼ਿਲ੍ਹੇ ਦੇ ਰਾਮਾ ਮੰਡੀ ਦੇ ਪ੍ਰਸਿੱਧ ਆਰਟਿਸਟ ਅਤੇ ਮੂਰਤੀਕਾਰ ਰਾਮਪਾਲ ਬੈਣੀਵਾਲ ਨੇ ਇੱਕ ਵਿਲੱਖਣ ਢੰਗ ਦੇ ਨਾਲ ਯਾਦ ਕਰਦਿਆਂ ਹੋਇਆਂ ਰਾਜਵੀਰ ਦਾ ਸੋਪ ਮਾਡਲ ਤਿਆਰ ਕੀਤਾ ਹੈ। ਇਸ ਕਲਾ ਰਾਹੀਂ ਰਾਮਪਾਲ ਬੈਣੀਵਾਲ ਨੇ ਸਿਰਫ ਇੱਕ ਕਲਾਕ੍ਰਿਤੀ ਨਹੀਂ ਬਣਾਈ, ਬਲਕਿ ਜੀਵੰਤ ਸ਼ਰਧਾਂਜਲੀ ਪੇਸ਼ ਕੀਤੀ ਹੈ, ਜੋ ਕਿ ਰਾਜਵੀਰ ਜਵੰਦਾ ਦੀ ਯਾਦ ਨੂੰ ਹਮੇਸ਼ਾ ਜਿਉਂਦੀ ਰੱਖੇਗੀ।
ਰਾਜਵੀਰ ਜਵੰਦਾ ਦੇ ਪਰਿਵਾਰ ਦੀਆਂ ਸਾਰੀਆਂ ਖੁਸ਼ੀਆਂ, ਚਾਅ, ਤਿਉਹਾਰ, ਜ਼ਿੰਦਗੀ ਹੀ ਰੁਲ ਗਈ ਹੈ, ਕਿਉਂਕਿ ਉਹਨਾਂ ਦਾ ਜਵਾਨ ਪੁੱਤ, ਮਾਸੂਮ ਬੱਚਿਆਂ ਦਾ ਪਿਤਾ ਅਤੇ ਇੱਕ ਇਹੋ ਜਿਹਾ ਪਤੀ ਜੋ ਹਮੇਸ਼ਾ ਆਪਣੀ ਪਤਨੀ ਦਾ ਸਾਥ ਦਿੰਦਾ ਸੀ, ਉਹਨਾਂ ਦੇ ਨਾਲ ਮਿਲ ਕੇ ਚੱਲਦਾ ਸੀ, ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਬੇਹੱਦ ਹੀ ਭਿਆਨਕ ਹਾਦਸਾ ਹੋਇਆ ਜਿਸ ਦੇ ਕਾਰਨ ਉਹ ਆਪਣੀ ਜਾਨ ਗਵਾ ਬੈਠੇ ਤੇ ਅੱਜ ਲੋਕ ਉਹਨਾਂ ਦੇ ਪਿੰਡ ਪਹੁੰਚ ਰਹੇ ਨੇ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ, ਕਿਉਂਕਿ ਬੀਤੇ ਦਿਨੀ ਰਾਜਵੀਰ ਜਵੰਦਾ ਦੇ ਫੇਸਬੁੱਕ ਪੇਜ ਦੇ ਉੱਪਰ ਉਹਨਾਂ ਦੇ ਭੋਗ ਅਤੇ ਅੰਤਿਮ ਅਰਦਾਸ ਦਾ ਕਾਰਡ ਵੀ ਪਾਇਆ ਗਿਆ ਸੀ, ਪੋਸਟ ਕੀਤਾ ਗਿਆ ਸੀ, ਜਿਸ।